ਦਿੱਲੀ ਦੇ ਗੁਰੂ ਤੇਗ ਬਹਾਦਰ ਖਾਲਸਾ College ਵਿੱਚ ਇੱਕ ਸਿੱਖ ਵਿਦਿਆਰਥੀ ਦੀ ਬੇਰਹਿਮੀ ਨਾਲ ਕੁੱਟਮਾਰ ਕੀਤੀ ਗਈ ਅਤੇ ਉਸ ਦੀ ਦਸਤਾਰ ਤੱਕ ਉਤਾਰ ਦਿੱਤੀ ਗਈ ਹੈ। ਜਦੋਂ ਉਹ ਵਿਦਿਆਰਥੀ ਚੋਣਾਂ ਲਈ ਨਾਮਜ਼ਦਗੀਆਂ ਦਾਖਲ ਕਰਨ ਜਾ ਰਿਹਾ ਸੀ, ਉਹਨਾਂ ਦੋਸ਼ ਲਾਇਆ College ਵਿੱਚ ਕੁਝ ਬਾਹਰੀ ਵਿਅਕਤੀ ਮੌਜੂਦ ਸਨ, ਜਿਨ੍ਹਾਂ ਨੇ ਚੋਣ ਨਾਮਜ਼ਦਗੀ ਪ੍ਰਕਿਰਿਆ ਦੇ ਵਿੱਚ ਵਿਘਨ ਪਾਇਆ ਹੈ। BNS 2023 ਦੇ ਤਹਿਤ ਗੈਰ ਜ਼ਮਾਨਤੀ ਦੋਸ਼ਾਂ ਦੇ ਨਾਲ ਇੱਕ FIR ਦਰਜ ਕੀਤੀ ਗਈ ਹੈ। Bureau report, Ludhiana live. Delhi ਦੇ ਗੁਰੂ ਤੇਗ ਬਹਾਦਰ ਖਾਲਸਾ College ਵਿੱਚ ਇੱਕ ਸਿੱਖ ਵਿਦਿਆਰਥੀ ਦੀ ਬੇਰਹਿਮੀ ਨਾਲ ਕੁੱਟਮਾਰ ਕੀਤੀ ਗਈ ਅਤੇ ਉਸ ਦੀ ਦਸਤਾਰ ਤੱਕ ਉਤਾਰ ਦਿੱਤੀ ਗਈ ਹੈ। ਜਦੋਂ ਉਹ ਵਿਦਿਆਰਥੀ ਚੋਣਾਂ ਲਈ ਨਾਮਜ਼ਦਗੀਆਂ ਦਾਖਲ ਕਰਨ ਜਾ ਰਿਹਾ ਸੀ, ਉਹਨਾਂ ਦੋਸ਼ ਲਾਇਆ College ਵਿੱਚ ਕੁਝ ਬਾਹਰੀ ਵਿਅਕਤੀ ਮੌਜੂਦ ਸਨ, ਜਿਨ੍ਹਾਂ ਨੇ ਚੋਣ ਨਾਮਜ਼ਦਗੀ ਪ੍ਰਕਿਰਿਆ ਦੇ ਵਿੱਚ ਵਿਘਨ ਪਾਇਆ ਹੈ। BNS 2023 ਦੇ ਤਹਿਤ ਗੈਰ ਜ਼ਮਾਨਤੀ ਦੋਸ਼ਾਂ ਦੇ ਨਾਲ ਇੱਕ FIR ਦਰਜ ਕੀਤੀ ਗਈ ਹੈ। Bureau report, Ludhiana live.